ਸਵਾਗਤ ਹੈ ਦੋਸਤੋ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅਸੀਂ ਜਾ ਰਹੇ ਹਾਂ edmonton ਦੇ ਇੱਕ ਬਹੁਤ ਵਧੀਆ ਕ੍ਰਿਕਟ ਗਰਾਊਂਡ ਵਿੱਚ, ਇੱਕ ਕ੍ਰਿਕਟ ਦਾ ਮੈਚ ਆ, ਉਹ ਮੈਚ ਦੇਖਣ ਜਾ ਰਹੇ ਹਾਂ ਤੇ ਅਸੀਂ ਸਾਰੇ ਮੈਂਬਰ ਜਾ ਰਹੇ ਹਾਂ। ਤੇ ਹੁਣ ਤੇ ਟ੍ਰੈਫਿਕ ਦੇਖੋ ਕਿੱਦਾਂ ਸਮੂਥਲੀ ਔਰ ਆਪਣੀ ਰਫ਼ਤਾਰ ਦੇ ਵਿੱਚ ਜਾ ਰਹੀ ਆ। ਕੋਈ ਕਿਸੇ ਨੂੰ ਓਵਰਟੇਕ ਨਹੀਂ ਕਰਦਾ ਤੇ ਕੋਈ ਹਾਰਨ ਨਹੀਂ ਵੱਜਦਾ, ਕੋਈ ਕੁਛ ਨਹੀਂ ਹੁੰਦਾ। ਬੜੇ ਆਰਾਮ ਦੇ ਨਾਲ ਟ੍ਰੈਫਿਕ ਯੋਜਨਾਬੱਧ ਤਰੀਕੇ ਦੇ ਨਾਲ ਚੱਲ ਰਹੀ ਆ ਰੋਡ ਦੇ ਉੱਪਰ।
ਵਿੱਚ ਲੀਗ ਚੱਲਦੀ ਹੈ ਹਰ ਸਮਰ, EDCL ਕਹਿੰਦੇ ਆ ਉਹਨੂੰ। ਇਹ 20 ਓਵਰਾਂ ਦੇ ਤੇ 40-40 ਓਵਰਾਂ ਦੇ ਮੈਚਸ ਕਰਾਉਂਦੇ ਨੇ। ਤੇ ਇਹਦੇ 'ਚ ਇਸ ਸੀਜ਼ਨ ਅਰਾਊਂਡ 11 ਡਿਵੀਜ਼ਨਾਂ ਨੇ ਤੇ ਹਰ ਡਿਵੀਜ਼ਨ ਦੇ ਵਿੱਚ 8 ਟੀਮਾਂ ਨੇ। ਸੋ 11 ਡਿਵੀਜ਼ਨਾਂ ਦੇ ਵਿੱਚ 40-40 ਓਵਰਾਂ ਦੇ ਮੈਚ ਨੇ ਤੇ 20-20 ਓਵਰਾਂ ਦੇ ਮੈਚ ਨੇ। ਇਦਾਂ ਕਰ ਕਰਾ ਕੇ 11 ਦੂਣੀ 22 ਹੋ ਜਾਂਦੇ ਨੇ। 22 ਅਲੱਗ-ਅਲੱਗ ਤਰ੍ਹਾਂ ਦੇ ਮੈਚ ਹੋਣੇ ਨੇਗੇ ਅਲੱਗ-ਅਲੱਗ ਡਿਵੀਜ਼ਨਾਂ ਦੇ। ਜਿਵੇਂ ਜਿਵੇਂ ਉੱਪਰ ਖੇਡੀ ਜਾਂਦੇ ਹੋ, ਵਧੀਆ ਖੇਡੀ ਜਾਂਦੇ ਹੋ, ਹਰ ਸਾਲ ਦੋ ਟੀਮਾਂ ਉੱਪਰਲੀ ਡਿਵੀਜ਼ਨ 'ਚ ਜਾਂਦੀਆਂ ਨੀਚੋਂ ਦੀ ਤੇ ਉੱਪਰਲੀ ਡਿਵੀਜ਼ਨ ਤੋਂ ਥੱਲੇ ਵਾਲੀ ਡਿਵੀਜ਼ਨ 'ਚ ਜਾਂਦੇ ਨੇ ਜਿਹੜੇ ਵਧੀਆ ਪਰਫਾਰਮ ਨਹੀਂ ਕਰਦੇ। ਤੇ ਕੁੱਲ ਮਿਲਾ ਕੇ 7 ਗਰਾਊਂਡ ਨੇ ਆਪਣੇ edmonton ਦੇ ਵਿੱਚ। ਤੇ ਜਿਹੜਾ ਅੱਜ ਦਾ ਮੈਚ ਹੈ ਵਿਕਟੋਰੀਆ ਪਾਰਕ ਗਰਾਊਂਡ ਦੇ ਵਿੱਚ, ਬੜਾ ਹੀ ਇਤਿਹਾਸਿਕ ਗਰਾਊਂਡ ਹੈ ਇਹ edmonton ਦਾ। ਤੇ ਇਹ ਇੱਕ ਇਕੱਲਾ ਗਰਾਊਂਡ ਹੈ ਜਿੱਥੇ ਮਿੱਟੀ ਦੀ ਵਿਕਟ ਹੈ, ਬਾਕੀ ਸਾਰਿਆਂ ਦੇ ਉੱਤੇ ਐਸਟਰੋ ਟਰਫ ਹੈ, ਜਿਹਨੂੰ ਜਿਹੜੀ ਗ੍ਰੀਨ ਕਲਰ ਦੀ ਟਰਫ ਹੁੰਦੀ ਹੈ। ਤੇ ਇੱਧਰ ਮਿੱਟੀ ਦੀ ਵਿਕਟ ਹੈ ਜੋ ਕਿ ਪ੍ਰੋਪਰ ਬਣਾਈ ਜਾਂਦੀ ਹੈ। ਇੱਥੇ ਬੜੀ ਵਧੀਆ ਲੀਗ ਦੇ ਮੈਚਸ ਵੀ ਹੁੰਦੇ ਨੇ। ਇਹਦੇ ਨਾਲ ਹੀ Victoria golf course, Victoria golf range ਤੇ ਰਿਵਰ ਵੈਲੀ ਦਾ ਬਹੁਤ ਸੋਹਣੇ ਨਜ਼ਾਰੇ ਤੇ ਵਿਊ ਆਉਂਦੇ ਨੇ, ਜੋ ਕਿ ਤੁਹਾਨੂੰ ਅੱਗੇ ਜਾਂਦੇ ਹੋਏ ਦਿਖਾਵਾਂਗੇ ਰਸਤੇ ਦੇ ਵਿੱਚ।
ਕਿੰਨਾ ਸੋਹਣਾ ਵਿਊ ਆ, ਕਿੰਨੇ ਖੂਬਸੂਰਤ ਘਰ ਸਾਹਮਣੇ ਦਿਖ ਰਹੇ ਨੇ। ਤੇ ਕਨੇਡਾ ਦੇ ਵਿੱਚ ਇਹ ਖਾਸੀਅਤ ਹੈ ਵੀ ਇੱਥੇ ਦਰਖਤ ਨੇ ਜਿਹੜੇ, ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਆ। ਤੇ ਇਹ ਹੁਣ ਆਪਾਂ ਸਮਰ ਆ ਤੇ ਸਾਰੇ ਦਰਖਤ ਜਿਹੜੇ ਨੇ ਹਰੇ ਭਰੇ ਹੋ ਗਏ ਨੇ, ਪੱਤੇ ਐਨ ਗ੍ਰੀਨ ਪੱਤੇ ਆਪਣੇ ਪੂਰੇ ਜੋਬਨ ਤੇ ਨੇ। ਤੇ ਵਿੰਟਰ ਦੇ ਵਿੱਚ ਦੋਸਤੋ ਇਹੋ ਹੀ ਬਿਲਕੁਲ ਕੋਈ ਪੱਤਾ ਨਹੀਂ ਨਜ਼ਰ ਆਊਗਾ।
ਤੇ ਉਸ ਵੇਲੇ ਕੁਝ ਹੋਰ ਹੀ ਤਰ੍ਹਾਂ ਦਾ ਸੀਨ ਆਉਂਦਾ ਹੈ।
ਤੁਸੀਂ ਸੁਣ ਰਹੇ ਹੋ ਪੰਜਾਬੀ ਅਖਾੜਾ।
ਆ ਦਰਖਤ ਵੀ ਤੇਰੇ ਝੜ ਗਏ ਸਾਰੇ, ਹਨਾ?
ਇਹ
ਸ਼ਹਿਰ ਇੰਨਾ ਵੱਡਾ ਆ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਤੇ ਵਾਸਤੇ ਕਈ ਟਾਈਮ ਤਾਂ ਅੱਧੇ ਘੰਟੇ ਤੋਂ ਵੀ ਵੱਧ ਲੱਗ ਜਾਂਦਾ।
ਐਂਬੂਲੈਂਸ, ਉਹ ਫਾਇਰ ਬ੍ਰਿਗੇਡ ਆ ਗਈ।
ਆ ਸਾਹਮਣੇ ਦੇਖੋ ਫਾਇਰ ਬ੍ਰਿਗੇਡ ਜਾ ਰਹੀ ਆ
ਦੇਖੋ ਰਸਤਾ ਦੇਖੋ ਕਿੱਦਾਂ ਛੱਡਣਗੇ ਗੱਡੀ।
ਤੇ ਰਸਤਾ ਟ੍ਰੈਫਿਕ ਕਿਵੇਂ ਇਹਨੂੰ ਮਿਲ ਰਿਹਾ।
ਉਹ ਮਿੰਟੋ ਮਿੰਟ ਪਰਾਂ ਹੋ ਗਿਆ।
ਹਾਂ, ਸਾਰੇ ਟ੍ਰੈਫਿਕ ਇੱਕਦਮ ਇਹਦੇ ਵਾਸਤੇ ਰਸਤਾ ਛੱਡ ਦਿੰਦੀ ਆ। ਤੇ ਕਨੇਡਾ ਦੇ ਵਿੱਚ ਲੱਕੜ ਦੇ ਘਰ ਹੋਣ ਕਰਕੇ ਇੱਥੇ ਅੱਗ ਬਹੁਤ ਜਲਦੀ ਔਰ ਜ਼ਿਆਦਾ ਲੱਗਦੀ ਆ ਤੇ ਅੱਗ ਤੇ ਕਾਬੂ ਪਾਉਣ ਵਾਸਤੇ ਇੱਥੇ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਮਿੰਟਾਂ ਦੇ ਵਿੱਚ ambulance, fire brigade, ਪੁਲਿਸ ਦੀਆਂ ਗੱਡੀਆਂ ਤੇ ਹੋਰ ਅਮਲਾ ਫੈਮਲਾ ਮੌਕੇ ਤੇ ਪਹੁੰਚ ਜਾਂਦਾ ਹੈ।
Fire brigade, police ਦੀਆਂ ਗੱਡੀਆਂ ਪਹੁੰਚ ਜਾਂਦੀਆਂ।
ਤੇ ਇਹ ਸਾਹਮਣੇ ਬ੍ਰਿਜ ਆ ਗਿਆ ਜੀ, ਜਿਹੜਾ edmonton ਦਾ ਆਈਕੋਨਿਕ ਬ੍ਰਿਜ ਆ। ਇਸ ਬ੍ਰਿਜ
ਇਹ ਹੈਗਾ ਵਾਟਰਡੇਲ ਬ੍ਰਿਜ,
ਵਾਟਰਡੇਲ ਬ੍ਰਿਜ ਹੈ ਜੋ ਸਸਕਾਟੂਨ
ਨਾਰਥ ਸਸਕੈਚੁਅਨ ਰਿਵਰ
ਨਾਰਥ ਸਸਕੈਚੁਅਨ ਰਿਵਰ ਤੋਂ ਹੈ।
ਦੇ ਉੱਪਰ ਬਣਿਆ ਹੋਇਆ ਹੈ। ਇਹ edmonton ਡਾਊਨਟਾਊਨ ਨੂੰ edmonton ਦੇ ਨਾਲ ਜੋੜਦਾ ਹੈ। ਇੱਥੇ ਮੇਰੇ ਖਿਆਲ ਨਾਲ 2-3 ਬ੍ਰਿਜਸ ਨੇਗੇ ਡਾਊਨਟਾਊਨ ਚ ਆਉਣ ਵਾਸਤੇ ਇਧਰੋਂ ਦੀ।
ਹੂੰ ਹੂੰ ਇਹ
ਇੱਥੋਂ ਤੁਹਾਨੂੰ ਉਹ ਦੇਖੋਗੇ ਜੇ ਲੈਫਟ ਸਾਈਡ ਤੇ ਉਹ ਤੁਹਾਡਾ ਲੈਜਿਸਲੇਚਰ ਬਿਲਡਿੰਗ ਹੈ,
ਹੂੰ ਇਹ ਸਾਹਮਣੇ ਇਹ ਆਪਾਂ ਹੁਣ ਇਹਦੇ ਸਸਕਾਟੂਨ ਰਿਵਰ ਦੇ ਉੱਪਰ ਦੀ ਕ੍ਰਾਸ ਕਰ ਰਹੇ ਹਾਂ। ਤੇ ਉਧਰ ਸਾਹਮਣੇ ਕਈ ਉਹ ਹੈਗੀ ਲੈਜਿਸਲੇਟਿਵ ਬਿਲਡਿੰਗ
ਲੈਜਿਸਲੇਚਰ ਬਿਲਡਿੰਗ।
ਤੇ ਇਹ ਸਾਹਮਣੇ ਡਾਊਨਟਾਊਨ ਦਿਖ ਰਿਹਾ,
ਹੁਣ ਆਪਾਂ ਇੱਧਰ ਨੂੰ ਮੁੜਾਂਗੇ, ਹੈਗੀ ਰਿਵਰ ਵੈਲ ਨਾਲ ਚੱਲਦੀ ਹੈ ਤੇ ਬਹੁਤ ਮਸ਼ਹੂਰ ਆ, ਲੋਕੀ ਬਹੁਤ ਇੱਥੇ ਰਨਿੰਗ ਬਹੁਤ ਕਰਦੇ ਨੇ, ਸਾਈਕਲਿੰਗ ਬਹੁਤ ਕਰਦੇ ਨੇ।
ਨਹਿਰ ਦੇ ਨਾਲ ਨਾਲ ਚੱਲਦੀ ਹੈ। ਉੱਚੀ ਉਹ ਸਾਹਮਣੇ ਬ੍ਰਿਜ ਆ,
ਉਹ ਬ੍ਰਿਜ edmonton ਤੋਂ ਬਾਹਰ ਜਾਣ ਦਾ, ਉਹ ਬ੍ਰਿਜ ਦੇ ਉੱਪਰ ਇਹਨਾਂ ਦੀ ਇੱਕ ਟ੍ਰੈਮ ਚੱਲਦੀ ਆ ਤੇ ਉਹ ਥੱਲੇ LRT ਚੱਲਦੀ।
ਉਹ ਟ੍ਰੇਨ ਹੀ ਚੱਲ ਰਹੀ ਹੈ।
ਨਹੀਂ, ਉਹ LRT ਹੈ, ਉਹਦੇ ਉੱਪਰ ਜਿੱਥੇ ਗੱਡੀਆਂ ਜਾ ਰਹੀਆਂ ਨੇ, ਉਹ ਗੱਡੀਆਂ ਦੇ ਉੱਪਰ ਉਹ ਇਹਨਾਂ ਦੀ ਉਹ ਹੈ, ਮਤਲਬ ਟ੍ਰੈਮ ਹੈ, ਮਤਲਬ ਉਹ ਕਹਿ ਲਓ ਵੀ ਟੂਰਿਸਟ ਟਾਈਪ ਆ ਉਹ ਅਟਰੈਕਸ਼ਨ ਇੱਕ, ਉਹ ਉਹਦੇ ਉੱਪਰ ਚੱਲਦੀ ਹੈ।
ਹਾਂ, ਓਕੇ, ਹਾਂ, ਠੀਕ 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 ਹੈ।
ਲੋਕ ਇਸ ਸੜਕ ਦੇ ਉੱਤੇ ਵਾਕ ਤੇ ਰਨਿੰਗ ਕਰਦੇ ਨੇ। ਇਹ ਦੇਖੋ।
ਆ ਵਾਕ ਬਣੀ ਹੋਈ ਹੈ ਇੱਥੇ।
ਹਾਂ, ਵਿਕਟੋਰੀਆ ਪਾਰਕ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ।
ਰਾਈਟ ਸਾਈਡ ਤੇ ਗੋਲਫ ਕੋਰਸ ਹੀ ਹੈ।
ਹਾਂ, ਉਹ ਸਾਹਮਣੇ ਵਿਕਟੋਰੀਆ ਪਾਰਕ ਦਾ ਬੋਰਡ ਲੱਗਾ ਹੈ ਤੇ ਇਹ ਪਾਰਕਿੰਗ ਹੈ ਇਹਦੀ। ਇਹ ਸਾਹਮਣੇ ਗੋਲਫ ਕੋਰਸ ਹੈ, ਬਹੁਤ ਸ਼ਾਨਦਾਰ ਗਰਾਊਂਡ ਹੈ ਇਹਦਾ। ਅਸੀਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ। ਜਿਵੇਂ ਕਿ ਪਹਿਲਾਂ ਗੌਰਵ ਨੇ ਦੱਸਿਆ ਸੀਗਾ ਵੀ ਇਹ ਬਹੁਤ ਵਧੀਆ ਗਰਾਊਂਡ ਹੈ। ਤੇ ਦੋਸਤੋ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਕਨੇਡਾ ਦੇ ਵਿੱਚ ਜੇ ਕਨੇਡਾ ਗੌਰਮੈਂਟ ਇੰਨੇ ਜ਼ਿਆਦਾ ਟੈਕਸ ਲੈਂਦੀ ਆ ਤੇ ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਸਹੂਲਤਾਂ ਵੀ ਏ ਕਲਾਸ ਮੁਹੱਈਆ ਕੀਤੀਆਂ ਨੇ। ਆਪਾਂ ਇਸ ਗਰਾਊਂਡ ਦੀ ਗੱਲ ਕਰਦੇ ਹਾਂ ਤੇ ਦੇਖੋ ਕਿੰਨਾ ਸ਼ਾਨਦਾਰ ਹਰਿਆ ਭਰਿਆ ਲਸ਼ ਗ੍ਰੀਨ ਗਰਾਊਂਡ ਆ ਤੇ ਇਹਦਾ ਪੂਰਾ ਪ੍ਰਬੰਧ ਆ। ਦੇਖੋ ਜਿਹੜੀ ਪਿੱਚ ਆ ਉਹਨੂੰ ਤਰਪਾਲ ਦੇ ਨਾਲ ਢੱਕਿਆ ਪਿਆ ਆ ਤੇ ਜਿਹੜੇ ਖਿਡਾਰੀ ਨੇ ਇੱਥੇ ਇੱਕ ਟੀਮ ਦੇ ਖਿਡਾਰੀ ਪਹੁੰਚ ਚੁੱਕੇ ਨੇ ਤੇ ਉਹ ਆਪਣੀ ਪ੍ਰੈਕਟਿਸ ਕਰ ਰਹੇ ਨੇ। ਤੇ ਇਹ ਗਰਾਊਂਡ ਦੇ ਵਿੱਚ ਥਾਂ ਥਾਂ ਤੇ ਬੈਠਣ ਵਾਸਤੇ ਆਪਣੇ ਪੱਕੇ ਬੈਂਚ ਲੱਗੇ ਹੋਏ ਨੇ ਤੇ ਇੱਥੇ ਸਾਫ਼ ਸਫਾਈ ਦਾ ਬਹੁਤ ਧਿਆਨ ਆ। ਇਹ ਦੇਖੋ, ਇਹ ਸਾਹਮਣੇ ਜਿਹੜਾ ਹੈ ਇਹ ਡਸਟਬਿਨ ਆ। ਇਹ ਗਰਾਊਂਡ ਦੇ ਨਾਲ ਇਹ ਛੋਟਾ ਜਿਹਾ ਪਵੇਲੀਅਨ ਬਣਿਆ ਪਿਆ ਹੈ ਤੇ ਇਹ ਆ ਆਪਣਾ ਸਕੋਰ ਬੋਰਡ। ਦੇਖੋ, ਇਹ ਸਾਰਾ ਲੱਕੜ ਦਾ ਬਣਿਆ ਹੈ ਬਿਲਡਿੰਗ। ਇੱਧਰ ਮੈਚ ਵੀ ਚੱਲ ਪਿਆ ਤੇ ਨੌਜਵਾਨ ਆਪਣਾ ਮੈਚ ਖੇਡ ਰਹੇ ਨੇ। ਸੋਹਣਾ ਮਾਹੌਲ, ਸੋਹਣਾ ਦ੍ਰਿਸ਼। ਇੱਕ ਉਹ ਦੂਜੀ ਟੀਮ ਉੱਧਰ ਬੈਠੀ ਆ ਤੇ ਇੱਕ ਟੀਮ ਦਾ ਪਵੇਲੀਅਨ ਇੱਧਰ ਆ।
ਅੱਜ ਤੁਹਾਡੇ ਮੈਚ ਦੀ ਵੀਡੀਓਗ੍ਰਾਫੀ ਹੋ ਰਹੀ ਪੂਰੀ। ਆ ਸਾਹਮਣੇ ਡਾਊਨਟਾਊਨ ਤੇ ਇਹ ਖੇਡ ਦਾ ਮੈਦਾਨ, ਜਿੱਥੇ ਨੌਜਵਾਨ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਨੇ। ਆਹ ਦੇਖੋ ਜੀ, ਕਿਆ ਖੂਬਸੂਰਤ ਲੋਕੇਸ਼ਨ ਆ, ਵਿਕਟੋਰੀਆ ਪਾਰਕ। ਨਵੀਂ ਬਾਲ, ਗੁੱਡ ਰਨਿੰਗ, ਵੈਰੀ ਗੁੱਡ, ਵੈਰੀ ਦੋ ਰਨ। ਤੇ ਉਧਰੋਂ ਬਾਲ ਆ ਗਈ। ਆਈ ਸ਼ਾਬਾਸ਼, ਓਕੇ।
ਗੁਰੂ ਦੀ ਟੋਪੀ ਵੀ ਉੱਡ ਗਈ।
ਹਵਾ ਚੱਲ ਰਹੀ ਹੈ ਨਾ। ਇੱਧਰ ਨੌਜਵਾਨ ਘੁੰਮ ਰਹੇ ਨੇ।
ਸਾਰੀ ਟੋਪੀ ਵੱਲ ਭੱਜ ਗਿਆ।
ਦੂਜੀ ਬਾਲ ਕਰਨ ਜਾ ਰਿਹਾ। ਵੈਰੀ ਸ਼ਾਬਾਸ਼। ਇਹ ਮੈਚ ਦੋਸਤੋ 20-20 ਓਵਰਾਂ ਦਾ ਮੈਚ ਸੀਗਾ, ਜਿਸ ਦੇ ਵਿੱਚ ਪਹਿਲਾਂ ਵਾਲੀ ਟੀਮ ਨੇ 20 ਓਵਰਾਂ ਦੇ ਵਿੱਚ 147 ਸਕੋਰ ਬਣਾਇਆ, ਜਿਸ ਨੂੰ ਕਿ ਆਪਣੀ ਟੀਮ ਨੇ ਬਹੁਤ ਅੱਛੀ ਤਰ੍ਹਾਂ ਇੱਕ ਓਵਰ ਰਹਿੰਦਿਆਂ ਹੀ ਚੇਂਜ ਕਰਕੇ ਮੈਚ ਜਿੱਤ ਲਿਆ। ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਵੀਡੀਓ ਦੇਖਣ ਦਾ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਡਾਊਨਟਾਊਨ edmonton ਦਾ ਟੂਰ ਦੇਵਾਂਗੇ। ਉਹਦੇ ਵਿੱਚ ਤੁਹਾਨੂੰ edmonton ਦੇ ਵਿੱਚ ਡਾਊਨਟਾਊਨ 'ਚ ਚੱਲਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਅੰਤ ਤੱਕ ਦੇਖੀ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਰਹੋ, ਆਬਾਦ ਰਹੋ, ਰੱਬ ਰਾਖਾ। Thank you very much.